ਇੱਧਰ ਪਿੱਛੇ ਪਾੜ ਪਿਆ ਹੋਇਆ।
ਘੱਗਰ ਦੇ ਪੁਲ ਦੇ ਉੱਤੇ ਖੜਾ ਹੈ। ਤੁਸੀਂ ਦੇਖ ਲਓ ਕਾਰਨ ਕੀ ਹੈ ਫਲੱਡਸ ਦਾ ਤੇ ਇਹ ਨਲਾਇਕੀ ਸਰਕਾਰ ਦੀ। ਆਹ ਦੇਖੋ, ਕੋਈ ਸਫਾਈ ਨਹੀਂ। ਆ ਜਿੰਨੀਆਂ ਵਿੱਚ ਜੜੀਆਂ ਤੇ ਉਹਦੇ ਬੜੇ ਜੰਗਲ ਜਿਹਾ ਬਣ ਗਿਆ, ਉਹਦੇ ਨਾਲ ਕੀ ਹੈ, ਪਾਣੀ ਦੇ ਨਿਕਲਣ ਦੀ ਕਪੈਸਿਟੀ ਘਟ ਗਈ। ਹਰ ਸਾਲ ਇਹਨੂੰ ਸਾਫ਼ ਕਰਨ ਦੇ, ਬਾਦਲ ਸਾਹਿਬ ਕਰਾਉਂਦੇ ਹੁੰਦੇ ਸੀ ਤਾਂ ਬਚ ਜਾਂਦਾ ਸੀ। ਇਹਨਾਂ ਨੇ ਪਿਛਲੇ 4 ਸਾਲ ਸਫਾਈ ਨਹੀਂ ਕੀਤੀ, ਤੁਹਾਡੇ ਸਾਹਮਣੇ ਹੈ। ਹੁਣ ਘੱਗਰ ਦਾ ਪਾਣੀ, ਮਿੱਟੀ ਵੀ ਨਹੀਂ ਲਾਈ, ਬੰਦ ਵੀ ਨਹੀਂ ਲਾਏ, ਤੇ ਆ ਦੇਖੋ ਸਾਰਾ ਕੁਛ ਹੀ ਆ ਸਾਰਾ ਡੁੱਬ ਗਿਆ। ਤੇ ਹਲੇ ਮੈਨੂੰ ਪਤਾ ਲੱਗਿਆ ਪਾਣੀ ਹੋਰ ਛੱਡਤਾ। ਤੇ ਮੈਂ ਤੇ ਜਿਹੜੇ ਮੈਂ ਪਿੰਡ ਵਾਲੇ ਮੈਨੂੰ ਦੱਸ ਰਹੇ ਸੀ ਕਿ ਆ 10 ਪਿੰਡਾਂ 'ਚ ਇਹਨਾਂ ਨੇ ਅਨਾਉਂਸਮੈਂਟ ਵੀ ਨਹੀਂ ਕੀਤੀ ਕਿ ਤੁਸੀਂ ਬਚ ਕੇ ਰਹੋ ਜਾਂ ਆਪਣਾ ਕੋਈ ਇੰਤਜ਼ਾਮ ਕਰ ਲਓ।
ਮੇਰੇ ਤੋਂ ਲੈ ਲਿਓ।
ਲਾਲੜੂ ਮੈਨੂੰ ਐਨ ਕੇ ਸ਼ਰਮਾ ਜੀ ਦੱਸ ਰਹੇ ਸੀ, ਵਾਰਨਿੰਗ ਦਿੱਤੀ ਨਹੀਂ ਤੇ ਇੱਕ ਬੰਦੇ ਹੀ ਰੁੜ ਕੇ ਲੈ ਚਲੇ ਗਏ। ਇਹ ਜਿਹਾ ਬੁਰਾ ਹਾਲ ਹੈ। ਸੋ ਹਲੇ ਵੀ ਮੈਨੂੰ ਬੜਾ ਦੁੱਖ ਹੈ ਤੇ ਇਧਰਲੇ ਪਾਸੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ। ਮੈਂ ਆਪਣੇ ਸਾਰੀ ਲੀਡਰਸ਼ਿਪ ਨੂੰ ਕਿਹਾ, ਵਰਕਰਾਂ ਨੂੰ, ਯੂਥ akalidal ਨੂੰ, ਕਿ ਤੁਸੀਂ ਨਿਗਾਹ ਰੱਖੋ, ਜਿੱਥੇ ਇੱਥੇ ਕੋਈ ਲੋੜ ਹੈ ਆਪਾਂ ਸਾਰੇ ਡਟ ਕੇ ਆਪਾਂ ਲੱਗਣਾ ਚਾਹੀਦਾ ਆਪਾਂ ਸਾਰਿਆਂ ਨੂੰ।
ਪਾੜ ਬੰਦ ਨਹੀਂ ਕਰੇ ਪਿਛਲੇ 2 23 ਵਾਲੇ
ਅੱਛਾ, ਇੱਕ ਹੋਰ ਹੁਣ ਮੈਨੂੰ ਹੁਣੀ ਦੱਸ ਰਹੇ ਸੀ ਕਿ ਪਿਛਲੇ ਸਾਲ ਇੱਥੇ
2 23 ਵਾਲੇ
ਕਾਮੀ ਵਰਗੇ ਪਿੰਡ ਹੈਗੇ ਆ ਜੀ ਪਿੱਛੇ।
ਪਾੜ ਟੁੱਟ ਗਿਆ ਸੀ 2023 ਜੀ, ਉਹ ਟੁੱਟ ਗਿਆ ਸੀ ਪਾੜ, ਉਹ ਹਲੇ ਤੱਕ ਹੀ ਨਹੀਂ ਬੰਦ ਕੀਤਾ, ਉਵੇਂ ਹੀ ਹੈ। ਹੁਣ ਤਾਂ ਪਾਣੀ ਸਿੱਧਾ ਸਿੱਧੇ ਉਹ ਪਿੰਡਾਂ 'ਚ ਚਲੇ ਜਾਊਗਾ, ਸਾਰਾ ਜਾਈ ਜਾਂਦਾ।
ਨਹੀਂ ਜਾ ਰਿਹਾ ਜੀ ਪਾਣੀ।
ਸੋ ਪ੍ਰਧਾਨ ਜੀ, ਲਗਾਤਾਰ aam aadmi party ਦੇ ਵਿਧਾਇਕ ਸਵਾਲ ਖੜੇ ਕਰਦੇ ਹੋਏ ਨਜ਼ਰ ਆਏ ਨੇ
ਲੈ
ਕਲੈਕਸ਼ਨ ਸੈਂਟਰ ਵੀ ਵਿਖਾ ਦਿਓ।
ਹੁਣ।
ਯਾਰ ਹੁਣ ਦੱਸਾਂ ਕੀ ਹੈ, ਹੁਣ ਆਮ ਆਦਮੀ
ਪਠਾਨ ਮਾਜਰਾ ਬੋਲੇ ਆ ਜੀ।
ਅੱਛਾ।
ਬਾਰੇ ਗੱਲ ਨਾ ਕਰੋ, ਆਪਾਂ ਆਪਣੇ ਕੰਮ ਕਰੀਏ, ਕਿਉਂਕਿ ਉਹਨਾਂ ਉਹ ਜਿਹੜਾ ਬੰਦਾ ਨਲਾਇਕ ਉਹ ਨਲਾਇਕ ਹੀ ਰਹਿਣਾ।
ਸੁਨੀਲ ਜਾਖੜ ਦਾਅਵਾ ਕਰ ਰਿਹਾ, ਕਹਿੰਦੇ ਕਿ 600 ਕਰੋੜ ਤੋਂ ਵੱਧ ਰੁਪਈਆ ਜਿਹੜਾ ਹੜ੍ਹਾਂ ਦੇ ਪ੍ਰਬੰਧਨ ਲਈ ਆਇਆ ਸੀ ਤੇ ਉਹਦੇ ਚੋਂ 200 250 ਕਰੋੜ ਦੇ ਨੇੜੇ ਤੇੜੇ ਜਿਹੜਾ ਪੰਜਾਬ ਸਰਕਾਰ ਨੂੰ ਦੇਤਾ ਸੀ, ਕਹਿੰਦੇ ਲਗਾਇਆ ਨਹੀਂ ਇਹਨਾਂ ਨੇ।
ਪੰਜਾਬ ਸਰਕਾਰ ਕੋਲੇ 6-7 ਹਜ਼ਾਰ ਤੋਂ ਵੱਧ ਕਰੋੜ ਪਿਆ ਡਿਜ਼ਾਸਟਰ ਰਿਲੀਫ ਫੰਡ, ਜਿਹਦਾ ਮਕਸਦ ਹੀ ਆ ਹੁੰਦਾ ਕਿ ਕੋਈ ਨੁਕਸਾਨ ਹੋ ਜੇ, ਨਾਲ ਦੇ ਨਾਲ ਪੈਸਾ ਰਿਲੀਜ਼ ਕਰਕੇ ਉੱਥੋਂ ਤੇ ਇੱਕ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ ਤੇ ਅਰੇਂਜਮੈਂਟ ਵੀ ਕੀਤੇ ਜਾਂਦੇ ਆ। ਹਲੇ ਤੱਕ ਇਹ ਦਵਾਨੀ ਨਹੀਂ ਕੱਢੀ, ਪਤਾ ਨਹੀਂ ਕੀ ਇਹ ਛਾਪਲ ਕੇ ਬੈਠੇ ਉੱਤੇ ਪੈਸੇ ਦੇ। ਮੈਨੂੰ ਲੱਗਦਾ, ਮੈਨੂੰ ਸ਼ੱਕ ਲੱਗਦਾ ਉਹ ਪੈਸਾ ਕਢਾ ਕੇ ਜਿਹੜੇ ਆ ਇਸ਼ਤਿਹਾਰ ਦਿੰਦੇ ਆ 1000 ਕਰੋੜ ਸਾਲ ਦਾ, ਸ਼ਾਇਦ ਉਹਦੇ ਨਾਲ ਡਿਵਰਟ ਕੀਤਾ ਹੋਵੇ।
ਬਰਿੰਦਰ ਗੋਇਲ ਕਹਿੰਦੇ ਕਿ ਅਸੀਂ ਬੀਬੀਐਮਬੀ ਨੂੰ ਕਿਹਾ ਸੀ ਜੂਨ ਮਹੀਨੇ ਦੇ ਵਿੱਚ ਤੁਸੀਂ ਪਾਣੀ ਛੱਡ ਦਿਓ, ਉਦੋਂ ਛੱਡਿਆ ਨਹੀਂ, ਜਾਣਬੁੱਝ ਕੇ ਕਹਿੰਦੇ ਵੀ ਬੀਬੀਐਮਬੀ ਹੁਣ ਪਾਣੀ ਛੱਡ ਰਿਹਾ।
ਗੱਲ ਬੀਬੀਐਮਬੀ ਦੀ ਨਹੀਂ ਹੈ, ਗੱਲ ਹੈਗੀ ਸਰਕਾਰ ਦੀ। ਹਰ ਸਾਲ ਜਦੋਂ ਬਰਸਾਤਾਂ ਤੋਂ ਪਹਿਲੇ 4 ਮਹੀਨੇ ਪਹਿਲੇ ਮੁੱਖ ਮੰਤਰੀ ਮੀਟਿੰਗ ਲੈਂਦਾ ਹੁੰਦਾ, ਬਾਦਲ ਸਾਹਿਬ ਲੈਂਦੇ ਹੁੰਦੇ ਸੀ, ਫਿਰ ਸਾਰਾ ਜਾਇਜ਼ਾ ਹੁੰਦਾ ਸੀ, ਫਿਰ ਪੈਸਾ ਉਦੋਂ ਰਿਲੀਜ਼ ਕਰ ਦਿੱਤਾ ਜਾਂਦਾ ਸੀ। ਉਹ ਪੈਸੇ ਦੇ ਨਾਲ ਜਿਹੜੇ ਬੰਦ ਪੱਕੇ ਕਰਨੇ ਆ, ਸਫਾਈ ਕਰਨੀ ਆ, ਉਹ 4 ਮਹੀਨੇ ਪੂਰੀਆਂ ਹੋ ਜਾਂਦੀਆਂ ਸੀ। ਜਦੋਂ ਦੀ ਆ ਸਰਕਾਰ ਆਈ ਹੈ, ਪਿਛਲੇ 4 ਸਾਲ 'ਚ ਇੱਕ ਮੀਟਿੰਗ ਨਹੀਂ ਕੀਤੀ। ਜਿਹੜੀ ਮੀਟਿੰਗ ਨਹੀਂ ਕਰੂੰਗਾ, ਪੈਸਾ ਰਿਲੀਜ਼ ਨਹੀਂ ਕੀਤਾ। ਆ ਮਾਧੋਪੁਰ ਡੈਮ ਟੁੱਟਿਆ, ਇੰਜੀਨੀਅਰਾਂ ਨੇ ਮੈਨੂੰ ਦੱਸਿਆ ਕਿ ਅਸੀਂ 6 ਮਹੀਨੇ, 4-5 ਮਹੀਨੇ ਪਹਿਲੇ ਚਿੱਠੀ ਲਿਖਤੀ ਸੀ ਮੁੱਖ ਮੰਤਰੀ ਨੂੰ ਕਿ ਸਾਨੂੰ ਪੈਸਾ ਦਿੱਤਾ ਜਾਏ ਇਹਨੂੰ ਤਕੜਾ ਕਰਨ ਵਾਸਤੇ, ਨਹੀਂ ਦਿੱਤਾ।
ਸੋ ਸਰਕਾਰ ਆਪਣੀ ਨਲਾਇਕੀਆਂ ਨੇ ਜਿਹੜੀਆਂ ਉਹ ਉਸ 'ਤੇ ਅਧਿਕਾਰੀਆਂ 'ਤੇ ਗੇਰ ਰਹੇ ਨੇ ਜੀ।
ਤੇ ਇੱਕ ਮੈਂ ਇੱਕ ਹੋਰ ਵੀ ਦੱਸਣਾ ਚਾਹਣਾ, ਝਿੰਜਰ ਸਾਹਿਬ ਬੈਠੇ ਆ, ਕਿੱਥੇ ਨਾਲ?
ਹਾਂਜੀ, ਕਲੈਕਸ਼ਨ ਸੈਂਟਰ।
ਹਾਂ, ਅਸੀਂ ਯੂਥ akalidal ਤਰਫੋਂ ਮੈਂ ਡਿਊਟੀ ਲਾਈ ਹੈ, ਇੱਕ collection centre, relief collection centre ਬਣਾਇਆ ਜਲੰਧਰ। ਜਲੰਧਰ ਤੋਂ ਅਸੀਂ ਕੰਟਰੋਲ ਰੂਮ ਬਣਾਤਾ। ਅੱਜ ਜਾ ਕੇ ਉਹ ਚਾਰਜ ਲੈ ਲੈਣਗੇ। ਉਹ ਨੰਬਰ ਅੱਜ ਝਿੰਜਰ ਸਾਹਿਬ ਯੂਥ akalidal ਵਾਲੇ ਦੱਸ ਦੇਣਗੇ। ਉਹ ਨੰਬਰ ਤੇ ਕਿਸੇ ਪੰਜਾਬ 'ਚ ਕਿਸੇ ਚੀਜ਼ ਦੀ ਲੋੜ ਹੈ, ਤੁਸੀਂ ਟੈਲੀਫੋਨ ਕਰੋ, ਮਿੰਟਾਂ 'ਚ ਸਾਡੇ ਬੰਦੇ ਯੂਥ akalidal ਦੇ ਵਰਕਰ ਤੁਹਾਡੇ ਕੋਲੇ ਉਹ।
ਕੇਂਦਰ।